ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਬਾਬਾ ਕਬੀਰ ਜੀ ਬਾਣੀ ਵਿੱਚ ਕਹਿੰਦੇ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਸਿਉ ਮਨ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਵਿਰਲੇ ਵਿਰਲੇ ਹੀ ਆਪਣੇ ਮਨ ਨੂੰ ਮਿਲਦੇ ਐ, ਨਹੀਂ ਸਾਰੀ ਦੁਨੀਆ ਬਾਬਾ ਕਬੀਰ ਜੀ ਕਹਿੰਦੇ ਬਾਹਰ ਭਟਕਦੀ ਹੀ ਮਰ ਜਾਂਦੀ ਐ। ਵਿਰਲੇ ਵਿਰਲੇ ਸਰੀਰ ਹੀ ਹੁੰਦੇ ਆ ਜਿਹੜੇ ਆਪਣੇ ਤਨ ਦੇ ਵਿੱਚੋਂ ਮਨ ਨੂੰ ਵੇਖਦੇ ਐ। ਮਨ ਨੂੰ ਵੇਖਣਾ ਕੀ ਹੈ ਜੀ? ਆਪਣੇ ਵਿਚਾਰਾਂ ਨੂੰ ਵੇਖਣਾ। ਧਿਆਨ ਨਾਲ ਸੁਣਿਓ ਗੱਲ। ਮਨ ਨੂੰ ਵੇਖਣਾ ਕੀ ਹੈ? ਮਨ ਕੋਈ ਆਪਣੇ ਸਰੀਰ ਦੇ ਵਿੱਚ ਫਿੱਟ ਜਗ੍ਹਾ ਨਹੀਂ ਵੀ ਇੱਥੇ ਜੀ ਦਿਲ ਕੋਲੇ ਬੰਦ ਹੈ। ਆਪਾਂ ਹੱਥ ਦਿਲ ਉੱਤੇ ਲਾ ਲੈਣੇ ਆ, ਕਿਉਂਕਿ ਦਿਲ ਸਭ ਤੋਂ ਕੋਮ- ਕੋਮਲ ਚੀਜ਼ ਹੈ। ਆਪਾਂ ਕਹਿੰਦੇ ਨੇ ਕੱਚ ਤੋਂ ਵੀ ਇਹ ਕੋਮਲ ਹੈ ਜੀ, ਵੀ ਇਹ ਮਾੜੀ ਜਿਹੀ ਗੱਲ ਕਹੀ ਤੇ ਨਾਲ ਦੀ ਨਾਲ ਕੁਮਲਾ ਜਾਂਦਾ ਹੈ, ਨਾਲ ਦੀ ਨਾਲ ਹੀ। ਮਾੜੀ ਜਿਹੀ ਖੁਸ਼ੀ ਦੀ ਗੱਲ ਹੋ ਗਈ ਤੇ ਖੁਸ਼ ਵੀ ਬਹੁਤ ਛੇਤੀ ਹੈ। ਮੈਂ ਕਿਹਾ ਦਿਲ ਖੁਸ਼ ਹੋ ਗਿਆ। ਸੋ ਇਹ ਮਨ ਦੇ ਨਾਲ ਹੀ ਸਾਰਾ ਸੰਬੰਧ ਹੈ ਜੀ। ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸ੍ਰੀ ਜਪੁਜੀ ਸਾਹਿਬ ਦੀ ਵਿਆਖਿਆ ਲੜੀਵਾਰ ਚੱਲ ਰਹੀ ਹੈ, ਜਿਹਦੇ ਵਿੱਚ ਆਪਾਂ ਪਿਛਲੇ ਦਿਨਾਂ ਤੋਂ ਚਾਰ ਪੌੜੀਆਂ ਸੁਣਿਆ ਦੀਆਂ ਜਿਹੜੀਆਂ, ਉਹਨਾਂ ਦੀ ਵਿਆਖਿਆ ਸੰਪੂਰਨ ਹੋਈ ਹੈ। ਅੱਜ ਚਾਰ ਪੌੜੀਆਂ ਮੰਨਣ ਵਾਲੀਆਂ, ਮੰਨੇ ਦੀਆਂ। ਜਿਹੜੇ ਮਨੁੱਖਾਂ ਨੇ ਪਿਆਰਿਓ ਗੁਰੂ ਦਾ ਸ਼ਬਦ ਸੁਣ ਲਿਆ, ਸੁਣ ਕੇ ਅਗਲੀ ਅਵਸਥਾ ਸ਼ੁਰੂ ਹੁੰਦੀ ਹੈ ਮੰਨਣ ਦੀ। ਕਿਉਂਕਿ ਪਿਆਰਿਓ ਜਿਹੜੀ ਗੱਲ ਸੁਣੀ ਗਈ ਮੰਨਣ ਵਿੱਚ ਨਾ ਆਈ ਤਾਂ ਉਹ ਗੱਲ ਸੁਣੀ ਦੇ ਵਿੱਚ ਨਹੀਂ ਮੰਨੀ ਜਾਂਦੀ ਜੀ। ਹੁਣ ਮੈਂ ਤੁਹਾਨੂੰ ਆਪਦੇ ਆਪਣੇ ਘਰ ਦੀ ਉਦਾਹਰਨ ਦਿੰਦਾ। ਮੰਨ ਲਓ ਮਾਂ ਨੇ ਕਿਹਾ, ਧੀਏ ਮੈਨੂੰ ਪਾਣੀ ਦਾ ਗਲਾਸ ਦੇ ਜਾ, ਆਵਾਜ਼ ਮਾਰ ਕੇ ਕਿਹਾ, ਜਾਂ ਪਿਤਾ ਨੇ ਆਖਿਆ ਜਾਂ ਦਾਦਾ ਨੇ ਆਖਿਆ ਵੀ ਧੀਏ ਮੈਨੂੰ ਜਾਂ ਪੁੱਤ ਮੈਨੂੰ ਪਾਣੀ ਦਾ ਗਲਾਸ ਦੇ ਜਾ।
ਹੁਣ ਕੰਨਾਂ ਦੇ ਵਿੱਚ ਆਵਾਜ਼ ਤਾਂ ਪੈ ਗਈ, ਪਰ ਉਹ ਮੰਨਣ ਦੇ ਵਿੱਚ ਨਹੀਂ ਆਈ, ਗਲਾਸ ਪਾਣੀ ਦਾ ਨਹੀਂ ਫੜਾਇਆ। ਤੇ ਫਿਰ ਉਹ ਗੱਲ ਹੈ ਜਿਹੜੀ ਆਪਾਂ ਕੀ ਕਹਿ ਦਿੰਦੇ ਆ, ਆਪਾਂ ਆਮ ਹੀ ਕਹਿ ਦਿੰਦੇ ਆ, ਧੀਏ ਤੂੰ ਤਾਂ ਮੇਰੀ ਗੱਲ ਅਣਸੁਣੀ ਕਰਤੀ, ਜਾਂ ਪੁੱਤ ਤੂੰ ਤਾਂ ਮੇਰੀ ਗੱਲ ਅਣਸੁਣੀ ਕਰ ਦਿੱਤੀ। ਜਿਹੜੀ ਗੱਲ ਸੁਣ ਕੇ ਮੰਨੀ ਨਾ ਜਾਵੇ, ਉਹ ਗੱਲ ਸੁਣੇ ਦੇ ਵਿੱਚ ਨਹੀਂ ਰੱਖੀ ਜਾਂਦੀ। ਪਿਆਰਿਓ, ਚੇਤੇ ਰੱਖਿਓ ਗੱਲ, ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖਿਓ ਕਿ ਜਪਜੀ ਸਾਹਿਬ ਦੇ ਗੁਰੂ ਦੇ ਬਚਨ ਨੂੰ ਅਸੀਂ ਮੰਨ ਲਿਆ। ਆ ਇੱਕ ਇੱਕ ਬਚਨ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨ੍ਹਾਂ ਨੇ ਮੰਨ ਲਿਆ ਜੀ, ਗਾਵਿਆ ਸੁਣਿਆ ਉਹਨਾਂ ਦਾ ਥਾਂ ਦੇ ਵਿੱਚ ਪਊਗਾ ਜਿਨ੍ਹਾਂ ਨੇ ਗੁਰੂ ਦੀ ਆਗਿਆ ਸੱਤ ਸੱਤ ਕਰਕੇ ਮੰਨੀ ਹੈ। ਗੁਰੂ ਜੀ ਕਹਿੰਦੇ ਗਾ ਗਾਵੀਐ ਸੁਣੀਐ ਮਨ ਰਖੀਐ ਭਾਉ। ਇਹ ਅਵਸਥਾਵਾਂ ਸਰੀਰ ਦੀਆਂ ਜੀ। ਹੁਣ ਆਪਾਂ ਸੁਣਨ ਸੁਣਨ ਦੀਆਂ ਚਾਰ ਪੌੜੀਆਂ ਦੀ ਵਿਚਾਰ ਕੀਤੀ ਹੈ। ਇਦੋਂ ਅੱਗੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਸਾਰੇ ਆਪਾਂ ਜਪਿਓ, ਨਾਲ ਬੋਲਿਓ ਜੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਹ ਇੱਕ ਪੌੜੀ ਤਾਂ ਹੈਗੀ ਹੈ ਜੀ ਇੱਕ ਲਾਂ ਦੇ ਨਾਲ। ਧਿਆਨ ਨਾਲ ਜਿਹੜੇ ਬੱਚੇ ਪੜ੍ਹਦੇ ਆ ਨਾ, ਤੇ ਭਾਈ ਜਿਹੜੇ ਬਾਣੀ ਪੜ੍ਹਦੇ ਹੋ ਘਰ ਦੇ, ਜਪੁਜੀ ਸਾਹਿਬ ਦਾ ਧਿਆਨ ਨਾਲ ਪੜ੍ਹਿਆ ਕਰੋ। ਵਿਆਕਰਨ ਆ ਨਾ ਜਿਹੜਾ ਬਹੁਤ ਮਹਾਨ ਹੁੰਦਾ ਗਾ। ਸਿਹਾਰੀਆਂ, ਵਿਹਾਰੀਆਂ, ਔਂਕੜ, ਦਲੈਂਕੜ, ਲਾਵਾਂ, ਦਲਾਵਾਂ ਕੋਈ ਐਵੇਂ ਨਹੀਂ ਲੱਗੀਆਂ ਗਾ। ਜਿਹੜੀਆਂ ਗੁਰੂ ਸਾਹਿਬ ਜੀ ਨੇ ਪਹਿਲੀ ਪੌੜੀ ਇੱਕ ਉਚਾਰਨ ਕੀਤੀ ਹੈ ਮੰਨਾ, ਮੰਨੇ, ਇੱਕ ਲਾਂ ਦੇ ਨਾਲ। ਤਿੰਨ ਪੌੜੀਆਂ ਉਚਾਰਨ ਕੀਤੀਆਂ ਦਲਾਵਾਂ ਦੇ ਨਾਲ। ਇੱਥੇ ਇਹਦਾ ਅਰਥ ਹੈ ਜੀ ਮੰਨ ਲਿਆ, ਮੰਨ ਲਿਆ, ਮੰਨਿਆ ਗਿਆ। ਤੇ ਜਿਹੜੀਆਂ ਮੰਨੈ ਸ਼ਬਦ ਆਊਗਾ, ਜੇ ਮੰਨ ਲਿਆ, ਜੇ ਮੰਨ ਲਿਆ, ਬਸ ਉੱਥੇ ਇਹਦਾ ਅਰਥ ਇਹ ਬਣੂਗਾ, ਇੱਥੇ ਮੰਨ ਲਿਆ। ਪਹਿਲੀ ਅਵਸਥਾ ਕੀ ਹੈ? ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਸੁਣ ਕੇ ਮੰਨ ਲਿਆ।
ਗੁਰੂ ਦਾ ਬਚਨ ਕਰਨੀ ਵਿੱਚ ਆ ਗਿਆ ਜੀ। ਮੰਨਣ ਦਾ ਅਰਥ ਕੀ ਹੁੰਦਾ ਜੀ? ਗੁਰੂ ਦਾ ਬਚਨ ਹੁਣ ਕੱਲਾ ਜ਼ਬਾਨ ਵਿੱਚ ਨਹੀਂ, ਕੰਨਾਂ ਨਾਲ ਸੁਣਿਆ ਨਹੀਂਗਾ, ਕਰਨੀ ਵਿੱਚ ਵੀ ਆ ਚੁੱਕਾਗਾ। ਹੁਣ ਉਹ ਸਰੀਰ ਦੇ ਵਿੱਚ ਵੀ ਕਰਮ ਹੈ ਜਿਹੜਾ ਬਣਨਾ ਸ਼ੁਰੂ ਹੋ ਗਿਆ। ਕਿਉਂਕਿ ਪਿਆਰੋ, ਜਿਹੜਾ ਵਿਚਾਰ ਹੈ ਨਾ, ਪਹਿਲਾਂ ਸਾਡੇ ਮਨ ਦੇ ਵਿੱਚ ਉੱਠਦਾ ਹੈ, ਸਾਡੇ ਅੰਦਰ ਦਿਮਾਗ ਦੇ ਵਿੱਚ ਗਰਦਿਸ਼ ਕਰਦਾਗਾ। ਉਦੋਂ ਬਾਅਦ ਵਿਚਾਰ ਹੈ ਜਿਹੜਾ ਕਰਮ ਦਾ ਰੂਪ ਸ਼ਕਲ ਸ਼ਕਲ ਲੈਂਦਾ ਜੀ। ਕਰਮ, ਮੰਨ ਲਓ ਕੋਈ ਕੰਮ ਕਰਨ ਦੇ ਵਾਸਤੇ ਆਪਣੇ ਮਨ ਦੇ ਵਿੱਚ ਵਿਚਾਰ ਉੱਠਿਆ, ਹੱਥਾਂ ਦੀ ਕਰਨੀ ਵਿੱਚ ਆ ਗਿਆ, ਪੈਰਾਂ ਦੀ ਕਰਨੀ ਵਿੱਚ ਆ ਗਿਆ, ਪੈਰ ਚੱਲ ਗਏ ਉਸ ਪਾਸੇ ਨੂੰ ਤੇ ਹੱਥਾਂ ਦੀ ਕਰਨੀ ਵਿੱਚ ਆ ਗਿਆ। ਜੇ ਬੋਲਣ ਨੂੰ ਜੀ ਕੀਤਾ ਤਾਂ ਕੋਈ ਬਚਨ ਬੋਲਿਆ ਗਿਆ, ਵੇਖਣ ਨੂੰ ਜੀ ਕੀਤਾ ਵੇਖ ਵੇਖਿਆ ਗਿਆ, ਜੇ ਕੋਈ ਸੁਣਨ ਨੂੰ ਜੀ ਕੀਤਾ ਤਾਂ ਸੁਣਿਆ ਗਿਆ। ਕਹਿਣ ਦਾ ਅਰਥ ਪਹਿਲਾਂ ਵਿਚਾਰ ਹੈ ਜਿਹੜਾ ਮਨ ਵਿੱਚ ਗਰਦਿਸ਼ ਕਰਦਾ ਹੈ ਜੀ, ਦਿਮਾਗ ਵਿੱਚ ਗਰਦਿਸ਼ ਕਰਦਾ ਚੱਲਦਾਗਾ, ਫਿਰ ਹੱਥਾਂ ਦੀ ਕਰਨੀ ਵਿੱਚ ਆ ਜਾਂਦਾ ਹੈ, ਕਰਨੀ ਤੋਂ ਬਾਅਦ ਫਿਰ ਇਹ ਕਰਮਾਂ ਦਾ ਰੂਪ ਸ਼ਕਲ ਲੈ ਲੈਂਦਾ ਹੈ ਜੀ। ਕਰਮੀ ਕਰਮੀ ਆਪੋ ਆਪ ਸਾਰੇ ਕਰਮੀ ਕਰਮੀ ਹੋਏ ਵਿਚਾਰ। ਕਿੰਨੇ ਵਿਚਾਰ ਹੈ ਜਿਹੜੀ ਕਰਮਾਂ ਦੀ ਹੁੰਦੀ ਪਿਆਰਿਓ। ਤੇ ਗੁਰੂ ਨਾਨਕ ਪਾਤਸ਼ਾਹ ਆਸਾ ਦੀ ਵਾਰ ਵਿੱਚ ਵੀ ਮੋਹਰ ਲਾਉਂਦੇ ਐ, ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਕਰਨੀ ਹੈ ਜਿਹੜੀ ਵੇਖੀ ਜਾਣੀ ਮਨਾ ਤੇਰੀ, ਵੀ ਤੂੰ ਕਰਦਾ ਕੀ ਹੈ, ਤੇਰੇ ਅੰਦਰ ਵਿਚਾਰ ਚੱਲ ਕੇ ਤੂੰ ਕਰ ਕੀ ਰਿਹਾਗਾ, ਅੰਦਰ ਦੇ ਵਿਚਾਰ। ਸੋ ਗੁਰੂ ਦੀ ਜਿਹੜੇ ਗੁਰੂ ਦੀ ਪਹੁੰਚ ਹੈ ਨਾ ਪਿਆਰੇ, ਚੇਤੇ ਰੱਖਿਓ, ਸਾਡੇ ਅੰਦਰ ਤੱਕ ਹੈ। ਕੋਈ ਮਤ ਭੁਲੇਖੇ ਵਿੱਚ ਰਹਿ ਜੇ, ਗੁਰੂ ਤੋਂ ਅਸੀਂ ਓਹਲਾ ਕਰ ਲਾਂਗੇ। ਬਾਣੀ 'ਚ ਲਿਖਿਆ ਨਾ, ਅਣਕ ਪੜਦੇ ਮੈਂ ਕਮਾਵੈ ਵਿਕਾਰ, ਖਿਣ ਮੈਂ ਪ੍ਰਗਟ ਹੋਏ ਸੰਸਾਰ। ਜਿਹੜੇ ਤੂੰ ਪਰਦੇ ਵਿੱਚ ਵਿਕਾਰ ਕਰਦਾ ਨਾ, ਵੀ ਮੇਰੇ ਬੱਚਿਆਂ ਨੂੰ ਨਾ ਪਤਾ ਲੱਗੇ, ਮੇਰੇ ਘਰ ਵਾਲੀ ਨੂੰ ਨਾ ਪਤਾ ਲੱਗੇ, ਮੇਰੇ ਮਾਤਾ ਪਿਤਾ ਨੂੰ ਪਤਾ ਲੱਗਣ, ਗੁਰੂ ਜੀ ਕਹਿੰਦੇ ਲੁਕ ਲੁਕ ਕੇ ਜੀ ਵਿਕਾਰ ਕੀ ਕਮਾਉਣਾ ਹੈ, ਪ੍ਰਮਾਤਮਾ ਤਾਂ ਤੇਰੇ ਅੰਦਰ ਦੇ ਇੱਕ ਇੱਕ ਫੁਰਨੇ ਨੂੰ ਜਾਣਦਾਗਾ। ਇੱਕ ਇੱਕ ਫੁਰਨੇ ਨੂੰ, ਕੀ ਉੱਠਦਾ ਤੇਰੇ ਅੰਦਰ, ਕੀ ਵੇਖ ਰਿਹਾ, ਕੀ ਸੁਣ ਰਿਹਾ, ਕੀ ਬੋਲ ਰਿਹਾ, ਕੀ ਤੇਰੇ ਅੰਦਰ ਵਿਚਾਰ ਉੱਠਦਾਗਾ, ਉਹ ਤਾਂ ਅੰਦਰੋਂ ਧੁੰਨੀ ਕੋਲੋਂ ਹਵਾ ਦਾ ਜਦੋਂ ਵੇਗ ਉੱਠਦਾ ਨਾ, ਉੱਥੋਂ ਜਾਣਦਾ ਤਾਂ। ਕਿਉਂਕਿ ਇਹ ਸਾਇੰਸ ਨੇ ਵੀ ਇਹ ਗੱਲ ਨੂੰ ਮੰਨ ਲਿਆ ਕਿ ਧੁੰਨੀ ਕੋਲੋਂ ਸਵਾਸਾਂ ਦੀ ਗੰਢ, ਉੱਥੋਂ ਸਿੱਧਾ ਵੇਗ ਉੱਠਦਾਗਾ। ਇਦੋਂ ਅੱਗੇ ਕੰਠ ਹੈ ਜਿਹੜਾ ਇਸ ਹਵਾ ਨੂੰ ਅੱਗੇ ਤਰੰਗਾਂ ਦੇ ਰੂਪ ਤੋਂ ਜਿਹੜਾ ਕੰਠ ਪਰਮਾਤਮਾ ਨੇ ਗਲਾ ਬਣਾਇਆ ਨਾ, ਅੱਗੇ ਤਰਜਮਾਨੀ ਕਰ ਦਿੰਦਾ ਹੈ। ਇੱਥੋਂ ਤਾਂ ਹਵਾ ਹੀ ਉੱਠਦੀ ਹੈ ਜੀ। ਰਕਤ ਬੂੰਦ ਕਾ ਪਵਨ ਕਾ ਥੰਬਾ, ਰਕਤ ਬੂੰਦ ਕਾ, ਇਹ ਪਵਨ ਦਾ ਥੰਬਾ ਦਿੱਤਾ ਵਾਹਿਗੁਰੂ ਜੀ ਕਹਿੰਦੇ ਆ ਸਰੀਰ ਨੂੰ ਹਵਾ ਦਾ। ਤੇ ਸਵਾਸ ਨਾ ਆਇਆ, ਬਸ ਖਤਮ ਹੈ ਜੀ ਕੰਮ। ਸਵਾਸ ਨਾਲ ਹੀ ਆ ਸਾਰਾ ਕੁਝ, ਜੋ ਕੁਝ ਚੱਲ ਰਿਹਾ ਸਵਾਸ ਅੰਦਰ। ਪਵਨ ਦਾ ਥੰਬਾ ਦਿੱਤਾ ਵਾਹਿਗੁਰੂ ਜੀ ਕਹਿੰਦੇ। ਜਿਵੇਂ ਆਪਾਂ ਬਿਲਡਿੰਗ ਨੂੰ ਸਹਾਰਨ ਵਾਸਤੇ, ਖਿਲਾਰਨ ਵਾਸਤੇ ਇੱਕ ਥੰਮ ਦਾ ਸਹਾਰਾ ਦੇ ਦਿੰਦੇ ਆ, ਗੁਰੂ ਜੀ ਕਹਿੰਦੇ ਆ ਸਰੀਰ ਨੂੰ ਪਵਨ ਦਾ ਥੰਬਾ ਦਿੱਤਾ ਹੋਇਆ। ਥੰਬਾ ਇਹ ਥੰਬਿਆ ਹੋਇਆਗਾ ਪਵਨ ਨੇ, ਹਵਾ ਨੇ ਸਾਰਾ ਕੁਝ ਸਰੀਰ।
ਤੇ ਜੇ ਹਵਾ ਦੇ ਵਿੱਚ ਵਿਗਾੜ ਪੈ ਜੇ ਤਾਂ ਸਰੀਰ ਰੋਗੀ ਹੋ ਜਾਂਦਾ। ਪਿਆਰਿਓ, ਇਹ ਗੱਲ ਚੇਤੇ ਰੱਖਿਓ। ਆਕਸੀਜਨ ਦੀ ਮਾਤਰਾ ਖੂਨ ਦੇ ਵਿੱਚ ਘਟਣ ਜੇ ਸ਼ੁਰੂ ਹੋ ਜੇ ਨਾ, ਤਾਂ ਸਰੀਰ ਨੂੰ ਬਹੁਤ ਭਿਆਨਕ ਬਿਮਾਰੀਆਂ ਲੱਗ ਜਾਂਦੀਆਂ। ਡਾਕਟਰੀ ਲਾਈਨ ਇਹ ਕਹਿੰਦੀ ਹੈ, ਆਕਸੀਜਨ ਦੀ ਮਾਤਰਾ ਪੂਰੀ ਜਾਣੀ ਚਾਹੀਦੀ ਹੈ। ਸਾਹ ਅੰਦਰ ਜਾਂਦਾ ਉਹ ਵੀ ਓਨਾ ਤੇ ਬਾਹਰ ਜਾਂਦਾ ਉਹ ਵੀ ਓਨਾ। ਜੇ ਅੱਧਾ ਜਿਹਾ ਸਾਹ ਆਉਂਦਾ ਨਾ, ਕਦੇ ਆਪਣੇ ਆਪ ਨੂੰ ਚੈੱਕ ਕਰਿਓ ਪਿਆਰਿਓ, ਗੁਰੂ ਕੋਲੇ ਬੈਠੇ ਆਪਾਂ, ਗੁਰੂ ਅੰਦਰ ਹੀ ਵਿਖਾਉਂਦਾ ਸਾਰਾ ਕੁਝ। ਆਪਣੇ ਆਪ ਨੂੰ ਚੈੱਕ ਕਰਿਓ ਭਾਈ ਵੀ ਸਵਾਸ ਪੂਰਾ ਆਉਂਦਾ ਹੈ, ਡੂੰਘਾ। ਰੱਬ ਦੇ ਪਿਆਰਿਆਂ ਦਾ ਸਵਾਸ ਬੜਾ ਡੂੰਘਾ ਹੁੰਦਾ ਹੈ, ਲੈਬੱਧ ਹੁੰਦਾ ਹੈ, ਇੱਕ ਸਾਰ ਬਰਾਬਰਤਾ ਹੁੰਦਾ ਹੈ। ਅੰਦਰ ਵੀ ਸਵਾਸ ਓਨਾ ਜਾਂਦਾ, ਇਨਪੁੱਟ ਆਊਟਪੁੱਟ ਬੈਲੈਂਸ ਹੁੰਦੀ ਹੈ ਜੀ, ਬਰਾਬਰਤਾ। ਜਿਹਦੇ ਕਹਿੰਦੇ ਸਰੀਰ ਦੀ, ਡਾਕਟਰੀ ਲਾਈਨ ਵੀ ਇਹ ਕਹਿੰਦੀ ਹੈ ਨਾ, ਜਿਹਦੇ ਸਰੀਰ ਦੇ ਅੰਦਰ ਸਵਾਸ ਓਨਾ ਜਾਂਦਾ, ਬਾਹਰ ਸਵਾਸ ਓਨਾ ਜਾਂਦਾ ਹੈ, ਉਹ ਸਰੀਰ ਰਿਸ਼ਟ ਪੁਸ਼ਟ ਹੁੰਦਾ ਹੈ ਤੇ ਤੰਦਰੁਸਤ ਹੁੰਦਾ ਹੈ ਪਿਆਰੋ, ਬਿਮਾਰੀ ਨਾ ਲੱਗੂ ਉਹ ਸਰੀਰ ਨੂੰ। ਕਿਉਂ? ਕਹਿੰਦੇ ਵੀ ਆਕਸੀਜਨ ਦੀ ਮਾਤਰਾ ਪੂਰੀ ਜਾ ਰਹੀ ਹੈ ਸਰੀਰ ਦੇ ਵਿੱਚ। ਤੇ ਜਦੋਂ ਇੱਥੋਂ ਜੇ ਐਂ ਜੇ ਸਾਹ ਜਿਹਾ ਮੁੜਦਾ ਹੁੰਦਾ ਹੈ, ਉਦੋਂ ਸਮਝ ਲਓ ਗਿਆ ਨਹੀਂ ਗਾਂਹ ਹਜੇ। ਤੇ ਸਰੀਰ ਦੇ ਵਿੱਚ ਜਿਹੜੇ ਪੈਰ ਸੁੰਨ ਰਹਿਣੇ, ਹੱਥਾਂ ਦੀਆਂ ਉਂਗਲਾਂ ਸੁੰਨ ਰਹਿਣਗੀਆਂ, ਲੱਤਾਂ ਸੁੰਨ ਰਹਿਣਗੀਆਂ, ਇਹ ਆਕਸੀਜਨ ਦੀ ਮਾਤਰਾ ਘਟਣ ਦੇ ਨਾਲ ਸਰੀਰ ਦੇ ਵਿੱਚ ਘਟਦਾ ਜੀ ਸਾਰਾ ਕੁਝ। ਸੋ ਰਹੋ ਵਿਚਾਰ, ਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਮੰਨ ਲਿਆ, ਉਹ ਬਹੁਤ ਫਿਰ ਮਹਾਨ ਬਣ ਜਾਂਦੇ ਆ ਜੀ। ਮੰਨੇ ਕੀ ਗਤ ਕਹੀ ਨਾ ਜਾਏ। ਕਹਿੰਦੇ ਵੀ ਮੰਨਣ ਵਾਲੇ ਦੀ ਅਵਸਥਾ ਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਬਿਆਨ ਹੀ ਨਹੀਂ ਕਰ ਸਕਦਾ। ਵੇਖੋ ਭਾਈ, ਐਡੀ ਮਹਾਨ ਰੂਹ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਭੱਟ ਸਾਹਿਬਾਨ ਕਹਿੰਦੇ ਐ, ਉਹਨਾਂ ਨੂੰ ਵੀ ਕਹਿਣਾ ਪੈ ਗਿਆ ਵੀ ਮੰਨਣ ਵਾਲੇ ਦੀ ਅਵਸਥਾ ਨੂੰ ਮੈਂ ਬਿਆਨ ਨਹੀਂ ਕਰ ਸਕਦਾ। ਕਿਉਂ? ਕਹਿੰਦੇ ਵੀ ਜਿਹੜਾ ਪ੍ਰਮਾਤਮਾ ਚੱਕਰ ਚਿਹਨ ਅਰ ਵਰਨ ਜਾਤ ਅਰ ਰੂਪ ਨੈਣ ਜੇ, ਜਿਹਦਾ ਕੋਈ ਰੂਪ ਹੀ ਕੋਈ ਨਹੀਂਗਾ, ਜਿਹਨੂੰ ਕੋਈ ਸ਼ਬਦਾਂ ਵਿੱਚ ਬੰਦ ਨਹੀਂ ਕਰ ਸਕਦਾ, ਜਿਹਨੂੰ ਕੋਈ ਕਾਗਜ਼ ਦੇ ਉੱਤੇ ਲਿਖ ਨਹੀਂ ਸਕਦਾ, ਲੱਖਾਂ ਮਣ ਕਾਗਜ਼ ਵੀ ਇਕੱਠਾ ਕਰ ਲਓ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੀ ਮਹਿਮਾ ਫਿਰ ਵੀ ਲਿਖ ਸਕਦੇ ਤੁਸੀਂ। ਕੋਈ ਐਸੀ ਸਾਹੀ, ਕੋਈ ਕਾਗਜ਼ ਕਲਮ ਕੋਈ ਬਣਿਆ ਨਹੀਂਗਾ ਜਿਹੜਾ ਪ੍ਰਮਾਤਮਾ ਦੀ ਮਹਿਮਾ ਨੂੰ ਲਿਖ ਸਕੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਜਿਹਨੇ ਪ੍ਰਮਾਤਮਾ ਦੇ ਨਾਮ ਨੂੰ ਮੰਨ ਲਿਆ ਅੰਦਰ, ਜਿਹਦਾ ਰੂਪ ਵੀ ਕੋਈ ਨਹੀਂਗਾ, ਜਿਹਨੂੰ ਕੋਈ ਤਰਕ ਦੇ ਨਾਲ ਬਿਆਨ ਵੀ ਨਹੀਂ ਕਰ ਸਕਦਾ ਜੀ। ਇਹ ਕਹਿੰਦੇ ਆ ਨਾ ਵੀ ਜਿਹੜੇ ਤਰਕਸ਼ੀਲ ਕਹਿੰਦੀ ਵੀ ਸਾਨੂੰ ਸਬੂਤ ਦਿਓ ਪ੍ਰਮਾਤਮਾ ਦਾ, ਸਬੂਤ ਕੋਈ ਨਹੀਂਗਾ ਭਾਈ ਉਹਦਾ ਨਾ। ਉਹ ਤਾਂ ਬਸ ਕਬੀਰ ਸਾਹਿਬ ਕਹਿੰਦੇ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਬਸ ਜਿਹੜੇ ਉਸ ਅਵਸਥਾ ਵਿੱਚ ਜਿਉਂਦੇ ਐ ਉਹਨਾਂ ਨੂੰ ਪਤਾ ਹੈ ਬਸ। ਤੇ ਇੱਕ ਇਸ਼ਾਰਾ ਮਾਤਰ ਦਿੱਤਾ ਗੁਰੂ ਅਮਰਦਾਸ ਪਾਤਸ਼ਾਹ ਨੇ ਆਨੰਦ ਸਾਹਿਬ ਦੇ ਵਿੱਚ, ਉਹਦੇ ਵਿੱਚ ਲਿਖਿਆ ਅਕਥ ਕੀ ਕਰੈ ਕਹਾਣੀ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਅਕਥ ਕੀ ਕਰੈ ਕਹਾਣੀ। ਆਜੋ ਭਾਈ ਅਕਥ ਦੀ ਕਹਾਣੀ ਬਣਾ ਕੇ ਪੇਸ਼ ਕਰੀਏ। ਕਹਾਣੀ ਬਣਾ ਕੇ ਤਾਂ ਪੇਸ਼ ਕੀਤੀ ਜਾ ਸਕਦੀ ਹੈ। ਜੇ ਕਿਸੇ ਨੂੰ ਆਪਾਂ ਮੰਨ ਲਓ ਵੀ ਆਪਾਂ ਬੱਚੇ ਨੂੰ ਕੋਈ ਸਮਝਾਉਣੀ ਆ ਗੱਲ, ਕੋਈ ਕਹਾਣੀ ਬਣਾ ਕੇ ਪੇਸ਼ ਕਰ ਦਈਏ, ਪਰ ਕਹਿੰਦੇ ਪ੍ਰਮਾਤਮਾ ਨੂੰ ਕੋਈ ਪੱਕਾ ਸਬੂਤ ਨਹੀਂ ਦੇ ਸਕਦਾ ਵੀ ਆਹ ਚੱਕੋ ਭਾਈ ਆਹ ਸਬੂਤ ਹੈ, ਕਿਉਂਕਿ ਸਾਇੰਸ ਹੈ ਜਿਹੜੀ ਇਹ ਪ੍ਰਤੱਖ ਪ੍ਰਮਾਣ ਨੂੰ ਮੰਨਦੀ ਹੈ ਜੀ। ਸਾਹਮਣੇ ਉਹ ਕਹਿੰਦੇ ਵੀ ਅਸੀਂ ਜੋ ਕੁਝ ਕਰ ਰਹੇ ਹਾਂ ਸਾਡੇ ਸਾਹਮਣੇ ਹੈ, ਤੇ ਜਿਹੜਾ ਕਹਿੰਦੇ ਹੈ ਹੀ ਨਹੀਂਗਾ ਉਹਦਾ ਅਸੀਂ ਪ੍ਰਮਾਣ ਕਿਵੇਂ ਮੰਨਾਂਗੇ? ਪਰ ਗੁਰਬਾਣੀ ਇਹ ਕਹਿੰਦੀ ਹੈ ਨਹੀਂ, ਉਹ ਸਮਾਇਆ ਹੋਇਆ ਹੈ। ਕਹਾਣੀ ਕਿਵੇਂ ਪਾਈ ਵੀ ਹੈ, ਮੈਂ ਤੁਹਾਨੂੰ ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਲਿਖਿਆ ਹੋਇਆ ਹੈ ਵੀ ਜਿਵੇਂ ਕਹਿੰਦੇ ਬਸੰਤਰ ਅੱਗ ਲੱਕੜ ਦੇ ਵਿੱਚ ਸਮਾਈ ਹੋਈ ਹੈ, ਜਿਵੇਂ ਦੁੱਧ ਦੇ ਵਿੱਚ ਮੱਖਣ ਸਮਾਇਆ ਹੋਇਆ ਹੈ। ਕੀ ਕਹਿੰਦੇ ਕਹਿੰਦੇ ਉਹ ਵਿੱਚ ਹੀ ਸਮਾਇਆ ਹੋਇਆ ਹੈ। ਤੇ ਗੁਰੂ ਜੀ ਕਹਿੰਦੇ ਫਿਰ ਭਾਈ ਹੁਣ ਅੱਗ ਲੱਕੜ ਦੇ ਵਿੱਚ ਸਮਾਈ ਹੋਈ ਹੈ, ਉਹਦਾ ਤਾਂ ਕੋਈ ਅੰਦਾਜ਼ਾ ਲਾ ਸਕਦਾਗਾ। ਹਜੇ ਕਹਾਣੀ ਬਣਾ ਕੇ ਪੇਸ਼ ਕੀਤੀ ਹੈ ਨਾ, ਲੱਕੜ ਦੇ ਵਿੱਚ ਵੈਸੇ ਅੱਗ ਦਾ ਅੰਦਾਜ਼ਾ ਆਪਾਂ ਲਾ ਨਹੀਂ ਸਕਦੇ ਵੀ ਇਹਦੇ ਵਿੱਚ ਕਿੰਨਾ ਸੇਕ ਹੋਊਗਾ। ਚਲੋ ਕੋਈ ਬਾਹਲਾ ਪੁੱਜਿਆ ਬੰਦਾ ਹੋਵੇ ਕਹਿੰਦਾ ਕਹਾਉਂਦਾ ਵੀ ਲੱਕੜ ਦੇ ਵਿੱਚ ਪਈ ਦੇ ਵਿੱਚ ਇਹ ਦੱਸ ਦੇਵੇ ਵੀ ਇਹਦੇ ਵਿੱਚ ਅੱਗ ਇੰਨੀ ਸਮਾਈ ਹੋਈ ਹੈ। ਹੁਣ ਕਿਉਂਕਿ ਲੱਕੜ ਦੀ ਪੁਰਾਣੇ ਬਜ਼ੁਰਗਾਂ ਨੂੰ ਪਤਾ ਇਸ ਗੱਲ ਦਾ ਵੀ ਲੱਕੜ ਦਾ ਜਿਹੜਾ ਸੇਕ ਹੈ ਉਹ ਵੱਖ-ਵੱਖ ਹੈ ਜੀ। ਕਈ ਲੱਕੜਾਂ ਦਾ ਸੇਕ ਤਾਂ ਬਸ ਹੁੰਦਾ ਬਸ ਮੱਚੀ ਤੇ ਖਤਮ, ਕਈਆਂ ਦਾ ਕਹਿੰਦੇ ਬਲਦਾ ਬਲਣ ਵੇਲੇ ਵੀ ਸੇਕ ਨਹੀਂ ਪੂਰਾ ਹੁੰਦਾਗਾ, ਇਹੋ ਜਿਹੀ ਲੱਕੜ ਹੁੰਦੀ ਹੈ ਪੋਲ ਵਾਲੀ। ਕਈ ਲੱਕੜ ਐਸੀ ਹੁੰਦੀ ਆ ਵੀ ਭਲਾਂ ਦੀ ਛੋਟੀ ਜਿਹੀ ਹੋਵੇ ਉਹ, ਪਰ ਸੇਕ ਪੂਰਾ ਹੁੰਦਾਗਾ ਵਿੱਚ। ਟਾਹਲੀ ਦੀ ਲੱਕੜ ਦੇ ਵਿੱਚ ਕਹਿੰਦੇ ਸੇਕ ਪੂਰਾ ਹੁੰਦਾਗਾ, ਤੇਲ ਹੁੰਦਾ ਉਹਦੇ ਵਿੱਚ। ਚਲੋ ਹੋਰ ਵੀ ਬਹੁਤ ਦਰਖਤ ਐਸੇ ਹੈ, ਬਜ਼ੁਰਗ ਦੱਸਦੇ ਹੁੰਦੇ ਆ ਵੀ ਜਿਨ੍ਹਾਂ ਦਾ ਸੇਕ ਬਹੁਤ ਹੈ ਲੱਕੜ ਦਾ, ਕਠੋਰ ਲੱਕੜ ਦਾ ਸੇਕ ਪੂਰਾ ਹੁੰਦਾਗਾ, ਤੇ ਪੋਲੀ ਲੱਕੜ ਜਿਹੜੀ ਹੁੰਦੀ ਹੈ ਉਹਦੇ ਵਿੱਚ ਪਿਆਰੋ ਸੇਕ ਨਹੀਂ ਪੂਰਾ ਹੁੰਦਾਗਾ। ਸੋ ਬੰਦ ਲੱਕੜ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਭਾਈ ਅੱਗ ਪਈ ਹੈ ਸਮਾਈ, ਕਿਸੇ ਨੂੰ ਦਿਸਦੀ ਹੈ ਵੀ ਲੱਕੜ ਦੇ ਵਿੱਚ ਕਿਸੇ ਨੇ ਭਾਈ ਅੱਗ ਵੇਖੀ ਹੋਵੇ? ਉਹ ਤਾਂ ਜਦੋਂ ਪ੍ਰਗਟ ਹੋ ਗਈ ਉਹਦੇ ਪਤਾ ਲੱਗਦਾ ਬਸ। ਇਵੇਂ ਜਿਵੇਂ ਗੁਰੂ ਜੀ ਕਹਿੰਦੇ ਮੰਨਣ ਵਾਲੇ ਦੀ ਅਵਸਥਾ ਨੂੰ ਭਾਈ ਉਸ ਪ੍ਰਮਾਤਮਾ ਨੂੰ ਆਪਾਂ ਕਹਿ ਨਹੀਂ ਸਕਦੇ, ਬਸ ਉਹ ਤਾਂ ਜਿਹੜੇ ਜਿਉਂਦੇ ਐ ਉਹੀ ਉਹਨਾਂ ਨੂੰ ਹੀ ਪਤਾ ਬਸ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ। ਜੇ ਕੋਈ ਕਹਿਣ ਦੀ ਕੋਸ਼ਿਸ਼ ਕਰੂਗਾ ਉਹਨੂੰ ਪਛਤਾਉਣਾ ਪੈਂਦਾ ਪਿਆਰਿਓ। ਕਹਿਣ ਦਾ ਅਰਥ ਉਹਦੀ ਜਿਹੜੀ ਕੋਈ ਅਵਸਥਾ ਬਣੀ ਹੁੰਦੀ ਹੈ ਨਾ, ਉਹ ਖਤਮ ਹੋ ਜਾਂਦੀ ਹੈ ਜੀ। ਬਸ ਉਹ ਕਹਿ ਜੇ ਕੋਈ ਕਹਿਣ ਦੀ ਕੋਸ਼ਿਸ਼ ਕਰਦਾ, ਜਿਨ੍ਹਾਂ ਨੇ ਵੀ ਆਖੀ ਹੈ ਉਹ ਫਿਰ ਕਈ ਵਾਰੀ ਰੱਬ ਰੂਪ ਬਣ ਜਾਂਦੇ ਆ। ਕਈ ਵਾਰੀ ਕਿਸੇ ਨੂੰ ਕੋਈ ਕੋਈ ਕਹਿੰਦਾ ਜੀ ਮੈਥੋਂ ਆ ਜਾਓ, ਫੈਕਟਰੀਆਂ ਲਾ ਲਈਆਂ ਬਾਬਿਆਂ ਦੀਆਂ ਮੁੰਡਿਆਂ ਦੀਆਂ, ਵੀ ਭਾਈ ਕੁੜੀਆਂ ਦੀਆਂ ਫੈਕਟਰੀਆਂ ਵੀ ਲਾ ਲਓ ਫਿਰ।
ਵੀ ਜਿਹੜੇ ਬਾਬੇ ਕਹਿੰਦੇ ਸਾਡੇ ਕੋਲ ਆ ਜਾਓ, ਮੁੰਡੇ ਲੈ ਜਾਓ, ਤੇ ਉਹਨਾਂ ਉਹਨਾਂ ਭਲੇ ਮਾਨਸਾਂ ਨੂੰ ਪੁੱਛਣ ਵਾਲਾ ਹੋਵੇ ਭਾਈ ਵੀ ਫਿਰ ਕੁੜੀਆਂ ਦੀਆਂ ਅਰਦਾਸਾਂ ਕਿਉਂ ਨਹੀਂ ਕਰਦੇ? ਕਈ ਤਾਂ ਐਸੇ ਫਿਰਦੇ ਆ ਪਰਿਵਾਰ, ਕਹਿੰਦੇ ਸਾਡੇ ਮਹਾਰਾਜ ਕੁੜੀ ਹੋ ਜਾਵੇ, ਸਾਡੇ ਬੱਚਾ ਹੀ ਹੋਏ, ਕੁੜੀ ਹੋ ਜਾਵੇ ਮਹਾਰਾਜ। ਫਿਰ ਬਾਬਾ ਜੀ ਕੋਈ ਕੁੜੀਆਂ ਦੀਆਂ ਫੈਕਟਰੀਆਂ ਵੀ ਲਾ ਲਓ, ਮੁੰਡਿਆਂ ਦੀਆਂ ਲੱਗੀਆਂ ਫੈਕਟਰੀਆਂ ਕੱਲੀਆਂ ਦੇਣ ਦੀਆਂ, ਠੇਕਾ ਲੈ ਰੱਖਿਆ ਨਾ ਬਾਬਿਆਂ ਨੇ ਮੁੰਡੇ ਦੇਣ ਦਾ। ਹੁਣ ਤਾਂ ਬਹੁਤ ਵੱਡਾ ਅੰਕੜਾ ਜਿਹੜਾ ਪੰਜਾਬ ਦਾ ਭੈੜਾ ਆ ਗਿਆ ਜੀ। ਮੁੰਡਿਆਂ ਦੀ ਗਿਣਤੀ ਗਿਣਤੀ ਜਿਹੜੀ ਇੰਨੀ ਘਟ ਚੁੱਕੀ ਹੈ ਪੰਜਾਬ ਦੇ ਵਿੱਚ ਕੁੜੀਆਂ ਦੀ, ਵੀ ਬਹੁਤ ਬੁਰਾ ਹਾਲ ਹੋ ਜਾਣਾ ਹੁਣ ਸਮੇਂ ਦੇ ਵਿੱਚ। ਆ ਹੁਣੀ ਤੁਸੀਂ ਵੇਖ ਲਓ ਕਿੰਨੇ ਰਿਸ਼ਤੇ ਨਾਤੇ ਜਿਹੜੇ ਉਹ ਬੱਚੇ ਨੌਜਵਾਨ ਤੁਰੇ ਫਿਰਦੇ ਐ, ਕੁੜੀਆਂ ਨਹੀਂ ਲੱਭਦੀਆਂ, ਰਿਸ਼ਤਾ ਨਹੀਂ ਲੱਭਦਾ ਬੱਚਿਆਂ ਵਾਸਤੇ। ਇਹ ਬੈਲੈਂਸ ਹੈ ਕੁਦਰਤ ਦਾ ਜੀ, ਨਾ ਵਿਗਾੜ ਗਏ। ਇਹ ਬੈਲੈਂਸ ਆ ਪ੍ਰਮਾਤਮਾ ਦਾ ਧਰਤੀ ਨੂੰ ਚਲਾਉਣ ਵਾਸਤੇ। ਤੇ ਬੰਦੇ ਦਾ ਬੰਦਾ ਐਡਾ ਗੰਦਾ ਹੋ ਗਿਆ, ਕੁਦਰਤ ਦਾ ਬੈਲੈਂਸ ਵੀ ਵਿਗਾੜ ਕੇ ਰੱਖ ਦਿੱਤਾ ਬੰਦੇ ਨੇ। ਕੁੜੀਆਂ ਨੂੰ, ਧੀਆਂ ਨੂੰ ਕੁੱਖ ਦੇ ਵਿੱਚ ਕਤਲ ਕਰਨ ਲੱਗ ਗਿਆ। ਅਣਜੰਮੀ ਧੀ ਇੱਕ ਮਾਂ ਦੀ ਕੁੱਖ ਵਿੱਚੋਂ ਲਾਂਭਾ ਦਿੰਦੀ ਹੈ, ਮਾਂ ਜਿਵੇਂ ਤੂੰ ਜਗਤ ਵੇਖਿਆ ਕਿਸੇ ਕੁੱਖ ਤੋਂ ਜਨਮ ਲੈ ਕੇ, ਮਾਂ ਮੈਂ ਵੀ ਇਸ ਸੰਸਾਰ ਦੇ ਵਿੱਚ ਜਨਮ ਲੈ ਕੇ ਸੰਸਾਰ ਨੂੰ ਵੇਖਣਾ ਹੈ। ਅਣਜੰਮੀ ਧੀ ਇਹੀ ਕਹਿੰਦੀ ਆ ਨਾ, ਕੁੱਖ ਦੇ ਵਿੱਚ ਬੋਲ ਤਾਂ ਸਕਦੀ ਨਹੀਂ, ਇੱਕ ਸੁਨੇਹਾ ਦਿੰਦੀ ਹੈਗੀ। ਕਵੀ ਨੇ ਬਹੁਤ ਸੋਹਣਾ ਲਿਖਿਆ ਜੀ, ਅਣਜੰਮੀ ਧੀ ਦਾ ਸੁਨੇਹਾ, ਉਹ ਸੁਣਨ ਵਾਲਿਓ ਸੁਣਿਓ ਕਦੇ ਕੰਨ ਲਾ ਕੇ ਅੰਦਰੋਂ। ਧੀ ਵੀ ਕਹਿੰਦੀ ਹੈ ਵੀ ਜਿਵੇਂ ਤੁਸੀਂ ਜਗਤ ਨੂੰ ਵੇਖ ਰਹੇ ਹੋ ਤਾਂ ਆ ਸਾਰੇ ਜਗਤ ਨੂੰ ਮੈਂ ਵੀ ਮਾਂ ਇਸ ਸੰਸਾਰ ਨੂੰ ਵੇਖਣਾਗਾ, ਮੈਂ ਵੀ ਜਨਮ ਲੈਣਾਗਾ। ਇਹ ਗੁਰੂ ਜੀ ਕਹਿੰਦੇ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਐ, ਕਹਿੰਦੇ ਫਿਰ ਉਹਨਾਂ ਦੀ ਅਵਸਥਾ ਨੂੰ ਬਿਆਨ ਨਹੀਂ ਕਰ ਸਕਦਾ। ਜੇ ਕੋ ਕਹੈ ਪਿੱਛੇ ਪਛਤਾਏ, ਜੇ ਕੋਈ ਕਹਿਣ ਦੀ ਕੋਸ਼ਿਸ਼ ਕਰੂਗਾ ਤੇ ਪਛਤਾਊਗਾ। ਕਾਗਦ ਕਲਮ ਨਾ ਲਿਖਣ ਹਾਰ, ਨਾ ਕੋਈ ਕਾਗਜ਼ ਕਲਮ ਕੋਈ ਬਣੇ ਨਹੀਂ ਐਸਾ ਜਿਹੜਾ ਮੰਨਣ ਵਾਲੇ ਦੀ ਅਵਸਥਾ ਨੂੰ ਲਿਖ ਦੂਗਾ ਜੀ। ਮੰਨੇ ਕਾ ਬਹਿ ਕਰਨ ਵਿਚਾਰ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਮੰਨ ਲਿਆ, ਕਹਿੰਦੇ ਵੀ ਇਕੱਠੇ ਹੋ ਕੇ ਉਹਨਾਂ ਬਾਰੇ ਵਿਚਾਰ ਤਾਂ ਹੋ ਸਕਦੀ ਹੈ, ਕਰ ਲਓ ਭਾਈ ਜਿਨ੍ਹਾਂ ਦੇ, ਪਰ ਉਹ ਅਵਸਥਾ ਨੂੰ ਨਹੀਂ ਬਿਆਨ ਕਰ ਸਕਦੇ ਵੀ ਜੇ ਕੋਈ ਅੰਦਾਜ਼ਾ ਲਾ ਦੇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪ੍ਰਮਾਤਮਾ ਦਾ ਨਾਮ ਐਸਾ ਹੈ ਭਾਈ ਨਿਰੰਜਨ, ਜਿਹੜਾ ਮੈਲ ਤੋਂ ਰਹਿਤ ਹੈ ਜੀ। ਨਿਰ ਅੰਜਨ, ਮੈਲ ਤੋਂ ਰਹਿਤ। ਆਪਾਂ ਸਾਰੇ ਮੈਲ ਵਿੱਚ ਹੀ ਆ ਪਿਆਰਿਓ, ਜਿੰਨੇ ਸਰੀਰ ਬੈਠੇ ਆ ਨਾ ਆਪਾਂ ਸਾਰੇ ਮੈਲ। ਸਾਡੇ ਅੱਖਾਂ ਵਿੱਚ ਵੀ ਮੈਲ ਹੈ, ਬੁਰਾ ਵੇਖਣਾ। ਸਾਡੇ ਕੰਨਾਂ ਵਿੱਚ ਬੁਰਾ ਸੁਣਨਾ ਮੈਲ ਪ੍ਰਗਟ ਹੁੰਦੀ ਹੈ। ਜ਼ਬਾਨ ਨਾਲ ਮਾੜਾ ਬੋਲਣਾ ਮੈਲ ਪ੍ਰਗਟ ਹੁੰਦੀ ਹੈ। ਹੱਥਾਂ ਦੇ ਵਿੱਚ ਕਰਨੀ ਵਿੱਚ ਵੀ ਮੈਲ ਹੈ। ਸਾਡੇ ਪੈਰ ਠੇਕਿਆਂ ਨੂੰ ਚੱਲ ਚੱਲ ਕੇ ਜਾਂਦੇ ਆ, ਮੈਲ ਹੈ ਜੀ।
ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਨਿਰੰਜਨ ਹੈ, ਤੇ ਜਿਹੜੇ ਜਪਦੇ ਆ ਫਿਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ, ਜੇ ਕੋਈ ਮੰਨ ਲੇ ਤਾਂ ਭਾਈ ਮਨ ਜਾਣੈ। ਇੱਥੇ ਪਿਆਰੋ ਇਹ ਕਈ ਉਹਨਾਂ ਨੂੰ ਪਤਾ ਨਹੀਂ ਮਨ ਮਾਨ ਕਰ ਜਾਂਦਾ, ਮਨ ਜਾਣੈ ਜਿਨ੍ਹਾਂ ਨੇ ਮੰਨ ਲਿਆ। ਜੇ ਕੋਈ ਮੰਨ ਜਾਣੈ ਮਨ ਕੋਈ, ਆਪਣੇ ਅੰਦਰੋਂ ਮੰਨੇ ਗੁਰੂ ਦੇ ਬਚਨ ਨੂੰ ਵੀ ਜੋ ਗੁਰੂ ਜੀ ਕਹਿ ਰਹੇ ਆ ਸੱਚ ਹੈ ਜੀ ਬਸ। ਸੋ ਇਹ ਗੁਰੂ ਦੇ ਬਚਨ ਨੂੰ ਮੰਨਣਾ ਆਪਾਂ। ਅਗਲੀ ਅਵਸਥਾ ਫਿਰ ਸ਼ੁਰੂ ਹੁੰਦੀ ਹੈ ਜੀ, ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਮੰਨ ਲੈਂਦੇ ਆ। ਕੱਲ ਨੂੰ ਬਿਆਨ ਕਰਾਂਗੇ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।